ਹਰਿਆਣਾ ਦੀ ਇੱਕ ਰਾਜ ਸਭਾ ਸੀਟ ਤੇ ਫੈਸਲਾ ਅੱਜ ਹੋ ਜਾਣਾ ਹੈ। ਭਾਜਪਾ ਪਹਿਲਾਂ ਹੀ ਇੱਕ ਸੀਟ ਤੇ ਵਿਰੇਂਦਰ ਸਿੰਘ ਨੂੰ ਰਾਜ ਸਭਾ ਭੇਜ ਚੁੱਕੀ ਹੈ। ਸੁਭਾਸ਼ ਚੰਦਰਾ ਅਤੇ ਆਰ ਕੇ ਆਨੰਦ ਵਿਚਾਲੇ ਕਰੜਾ ਮੁਕਾਬਲਾ ਜਾਰੀ ਹੈ। ਬੀਜੇਪੀ ਦਾ ਚੰਦਰਾ ਨੂੰ ਸਮਰਥਨ ਹੈ, ਨਾਲ ਹੀ ਉਹਨਾਂ ਨੂੰ ਆਜ਼ਾਦ ਵਿਧਾਇਕਾਂ ਦਾ ਵੀ ਸਹਾਰਾ ਹੈ। ਆਰ ਕੇ ਆਨੰਦ ਨੂੰ ਕਾਂਗਰਸ ਤੇ ਇਨੈਲੋ ਦਾ ਸਮਰਥਨ ਹਾਸਲ ਹੈ। ਵਧੇਰੀ ਗੱਲਬਾਤ ਲਈ ਚੰਡੀਗੜ੍ਹ ਤੋਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਯਾਦਵਿੰਦਰ, ਕੀ ਹੈ ਤਾਜ਼ਾ ਸਥਿਤੀ?
ਦੇਖੋ, ਤਾਜ਼ਾ ਸਥਿਤੀ ਦਲੀਪ ਇਹ ਆ, 72 ਵੋਟਾਂ ਪੈ ਚੁੱਕੀਆਂ ਨੇ, ਕੁੱਲ 90 ਵੋਟਾਂ ਨੇ। ਹੁਣ ਤੱਕ ਜਿਹੜੀ VOTING ਹੋਈ ਹੈਗੀ ਉਹਦੇ ਚ INLD ਨੇ ਆਪਣੀਆਂ 18 ਦੀਆਂ 18 ਵੋਟਾਂ ਨੇ ਜਿਹੜੀਆਂ ਉਹ ਆਰ ਕੇ ਆਨੰਦ ਨੂੰ ਦਿੱਤੀਆਂ ਨੇ। ਆਰ ਕੇ ਆਨੰਦ ਇੰਡੀਪੈਂਡੈਂਟ ਕੈਂਡੀਡੇਟ ਨੇ। ਬੇਸਿਕਲੀ ਜਿਹੜਾ ਮੁਕਾਬਲਾ ਉਹ ਆਰ ਕੇ ਆਨੰਦ ਤੇ ਸੁਭਾਸ਼ ਚੰਦਰਾ ਦੇ ਵਿਚਕਾਰ ਆਗਾ ਔਰ INLD ਵੀ ਆਰ ਕੇ ਆਨੰਦ ਨੂੰ ਸਪੋਰਟ ਕਰ ਰਹੀ ਹੈ ਔਰ ਕਾਂਗਰਸ ਵੀ ਸਪੋਰਟ ਕਰ ਰਹੀ ਹੈ। ਕਾਂਗਰਸ ਕੋਲੇ 15 ਵੋਟਾਂ ਨੇ, INLD ਕੋਲੇ 18 ਵੋਟਾਂ ਨੇ, 2 ਵੋਟਾਂ ਕਾਂਗਰਸ ਕੋਲੇ ਕੁਲਦੀਪ ਬਿਸ਼ਨੋਈ ਦੀ ਪਾਰਟੀਆਂ ਦੇ ਨੇ, ਹਰਿਆਣਾ ਜਨਹਿਤ ਕਾਂਗਰਸ ਦੀਆਂ, ਤਾਂ ਕੁੱਲ ਉਹਨਾਂ ਕੋਲ 36 ਵੋਟਾਂ ਬਣਦੀਆਂ ਨੇ, ਜਦੋਂ ਕਿ ਸੁਭਾਸ਼ ਚੰਦਰਾ ਦੇ ਪੱਖ 'ਚ ਸਿਰਫ 22 ਵੋਟਾਂ ਸੀ ਪਹਿਲਾਂ ਬੀਜੇਪੀ ਦੀਆਂ, ਕਿਉਂਕਿ ਬੀਜੇਪੀ ਉਹਨਾਂ ਨੂੰ ਸਮਰਥਨ ਦੇ ਰਹੀ ਸੀ। 2 ਵੋਟਾਂ ਦੀ ਜਿਹੜੀ ਕ੍ਰਾਸ VOTING ਹੋਈ ਹੈ, ਇੱਕ ਅਕਾਲੀ ਦਲ ਦੇ ਬਲਕੌਰ ਸਿੰਘ ਨੇ ਇੱਕ ਵੋਟ ਦਿੱਤੀ ਹੈ ਸੁਭਾਸ਼ ਚੰਦਰਾ ਨੂੰ ਔਰ ਇੱਕ INLD ਦੇ MLA ਜਿਹੜੇ ਬਾਗੀ ਹੋ ਗਿਆ ਫਰੀਦਾਬਾਦ ਤੋਂ ਨਗਿੰਦਰ ਬੜਾਣਾ ਕਰਕੇ, ਉਹਨਾਂ ਨੇ ਵੋਟ ਦਿੱਤੀ ਹੈ। ਤਾਂ 24 ਵੋਟਾਂ ਸੁਭਾਸ਼ ਚੰਦਰਾ ਨੂੰ ਚੁੱਕੀਆਂ ਨੇ। ਔਰ ਜ਼ਿਆਦਾ ਜਿਹੜੀ ਜੇ ਅਸੀਂ ਕੈਲਕੂਲੇਸ਼ਨ ਦੇਖੀਏ, ਜਿਹੜਾ ਵੈਸੇ ਅਗਰ ਗਣਿਤ ਦੇਖੀਏ ਤਾਂ ਆਰ ਕੇ ਆਨੰਦ ਦੇ ਪੱਖ 'ਚ, ਪਰ ਪੋਲੀਟੀਕਲ ਗਣਿਤ ਦਾ ਤੁਹਾਨੂੰ ਪਤਾ ਨਹੀਂ ਲੱਗਦਾ ਹੁੰਦਾ ਕਿ ਵਾਰ ਹਾਰਸ ਟ੍ਰੇਡਿੰਗ ਵੀ ਹੁੰਦੀ ਆ, ਬਹੁਤ ਕੁਝ ਹੁੰਦਾ ਗਾ। ਹੋ ਸਕਦਾ ਰਿਜ਼ਲਟ ਕਿਸ ਤਰ੍ਹਾਂ ਦੇ ਆਉਣ, ਇਹ ਰਿਜ਼ਲਟ ਹੀ ਦੱਸਣਗੇ। ਪਰ ਫਿਲਹਾਲ ਜਿਹੜੀ ਹੁਣ VOTING ਹੋ ਰਹੀ ਹੈ, ਕਾਂਗਰਸ ਦੇ ਜਿਹੜੇ 13 MLA ਹੋਰ ਆ ਰਹੇ ਨੇ VOTING ਦੇ ਲਈ, ਕਾਂਗਰਸ ਇਸ ਤੋਂ ਬਾਅਦ VOTING ਕਰੇਗੀ। 72 ਵੋਟਾਂ ਪੈ ਚੁੱਕੀਆਂ ਨੇ, ਬਾਕੀ ਵੋਟਾਂ ਜਲਦੀ ਪੈਣਗੀਆਂ।
ਜੀ ਯਾਦਵਿੰਦਰ, ਧੰਨਵਾਦ ਪੂਰੀ ਗੱਲਬਾਤ ਦੇ ਲਈ।